ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਹੈ, ਪੰਜ ਕੱਟੀਆਂ ਤੇ ਪੰਜੇ ਕੱਟੀਆਂ ਵੱਖ-ਵੱਖ ਨਸਲਾਂ 'ਚ ਹੈ। ਇੱਕ ਤਾਂ ਜਿਵੇਂ ਤੁਹਾਨੂੰ ਮੁਰ੍ਹਾ ਨਸਲ 'ਚ ਮਿਲ ਜੂਗੀ, ਤੇ ਇੱਕ ਤੁਹਾਨੂੰ ਮਿਲ ਜੂਗੀ ਮੀਣੀ, ਤੇ ਇੱਕ ਤੁਹਾਨੂੰ ਮਿਲ ਜੂਗੀ ਰੋਸ਼ੀ, ਤੇ ਇੱਕ ਤੁਹਾਨੂੰ ਗ੍ਰੇਡਡ ਮਿਲੂਗੀ, ਤੇ ਇੱਕ ਤੁਹਾਨੂੰ ਮਿਲੂਗੀ ਨੀਲੀ ਰਾਵੀ। ਪੰਜ ਕੱਟੀਆਂ ਪੰਜੇ ਨਸਲਾਂ ਦੀਆਂ, ਠੀਕ ਹੈ। ਤੇ ਬਾਕੀ ਤਰੀਕ ਨੋਟ ਕਰ ਲਓ ਪਹਿਲਾਂ, 16 ਤਰੀਕ ਚੌਥਾ ਮਹੀਨਾ 2025, ਯਾਨੀ ਕਿ 16 ਅਪ੍ਰੈਲ ਹੈ ਨਾ। ਸੋ ਬਾਕੀ ਬਾਈ ਨਾਲ ਗੱਲਬਾਤ ਕਰਾਂ ਵੀ ਕੀ ਕੀ ਡਿਟੇਲ ਆ ਗਈ। ਸੋ ਪਹਿਲਾਂ ਵੀਡੀਓ ਪੂਰੀ ਦੇਖਣੀ ਆ, ਤਸੱਲੀ ਕਰਨੀ ਆ, ਫੇਰ ਬਾਈ ਨਾਲ ਜਿਹੜੀ ਆਪਾਂ ਗੱਲਬਾਤ ਕਰਨੀ ਹੁੰਦੀ ਹੈਗੀ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਲੱਖੇ, ਕੀ ਹਾਲ ਚਾਲ ਆ? ਠੀਕ ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ ਮਿਹਰਾਂ।
ਠੀਕ ਠਾਕ ਭਰਾ, ਤੁਸੀਂ ਦੱਸੋ ਕਿਵੇਂ? ਚਲੋ ਹਾੜੀ ਜੀ ਫਿਰ ਕੰਮ ਦੱਬੀ ਰੱਖਣਾ।
ਬਸ ਆਪਾਂ ਕਿਰਪਾ ਬਾਬੇ ਨਾਨਕ ਦੀ, ਆਪਣੀ ਇਹੀ ਹਾੜੀ, ਆਪਾਂ ਕਿਹੜਾ ਜ਼ਮੀਨ ਚੋਂ ਕਣਕ ਆਉਣੀ ਆ, ਆਪਾਂ ਤਾਂ ਇਹਨਾਂ ਚੋਂ ਹੀ ਲੈਣੀ ਆ ਹਨਾ, ਇਹਨਾਂ 'ਚ।
ਆਪਣੀ ਤਾਂ ਇਹੀ ਹਾੜੀ, ਆਪਣੀ ਤਾਂ ਆਪਣੀ ਇਹੀ ਹਾੜੀ ਸਹੀ, ਇਹਨਾਂ ਚ ਹੀ ਤੂੜੀ ਕਣਕ ਲੈਣੀ ਆ ਹਨਾ ਕਰਮ ਵਾਲਿਆਂ ਚੋਂ।
ਹਾਂਜੀ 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 ਹਾਂਜੀ।
ਤੇ ਨਾਮ ਤੇ ਪਿੰਡ ਐਡਰੈਸ ਬੋਲ ਦਈਏ।
ਨਾਮ ਵੀਰੇ ਆਪਣਾ ਤਾਰੀ ਆ, ਪਿੰਡ ਰਾਈ ਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਹਾਂਜੀ ਠੀਕ ਹੈ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਆਪਣਾ 9855287584 ਵੀਰੇ।
ਠੀਕ ਆ, ਇੱਥੋਂ ਸਟਾਰਟ ਕਰ ਲਈ ਪਹਿਲੇ ਨੰਬਰ ਤੋਂ।
ਹਾਂਜੀ ਹਾਂਜੀ, ਇੱਥੋਂ ਇੱਕ ਨੰਬਰ ਤੋਂ ਸਟਾਰਟ ਕਰਾਂਗੇ ਜੀ।
ਜਿਵੇਂ ਆਹ ਕੱਟੀ ਹੈ ਨਾ ਪਹਿਲੇ ਨੰਬਰ ਤੇ, ਲਗਭਗ ਜੇ ਕਿੰਨੀ ਕੁ ਉਮਰ ਦੀ ਆ?
ਜੀ ਜੀ। ਇਹ ਲਗਭਗ ਵੀਰੇ ਹੋਊਗੀ 1.5 ਸਾਲ ਦੇ ਕਰੀਬ ਕੱਟੀ।
ਠੀਕ ਹੈ, 1.5 ਸਾਲ ਦੀ।
ਹਾਂ, ਤੋਰ ਤਾਰ ਕੇ ਦਿਖਾਉਣੇ ਆ ਆਪਾਂ। ਕੱਟੀ ਦਾ ਸ਼ਿੰਗਾਰ ਬੜਾ ਚੰਗਾ ਲੱਖੇ, ਮੂੰਹ ਮਾਂ ਬੜਾ ਸੋਹਣਾ ਕੱਟੀ ਦਾ।
ਲੈ ਪਹਿਲਾਂ ਸਿੰਗ ਦਿਖਾ ਦਈਏ ਨਾ, ਸਿੰਗ ਦੇਖ ਕਰਮ ਵਾਲੇ ਉੱਥੇ ਹੀ ਮੋੜਨੇ ਸਟਾਰਟ ਕਰਤੇ ਨਾ ਦੋਨੇ ਨਾ।
ਹਾਂ ਹਾਂ, ਸਟਾਰਟ ਕਰਤੇ ਜੀ।
ਹੱਥ ਪੱਲਾ ਫੇਰੀ ਚਲੇ, ਇੱਥੇ ਹੀ ਮੋੜ ਜਾਣਾ ਨੇ ਕਰਮ ਵਾਲੇ ਨੇ।
ਬਸ ਬਸ, ਬਾਕੀ ਤਾਂ ਵੱਡੇ ਵੀਰੇ ਯਾਰ ਸੇਵਾ ਤੇ ਹੁੰਦਾ ਨਾ ਡਿਪੈਂਡ ਸਾਰਾ।
ਹੂੰ ਹੂੰ ਹੂੰ
ਜੇ ਅਗਲਾ ਸੇਵਾ ਕਰੂਗਾ ਤਾਂ ਸਾਰਾ ਕੁਝ ਹੀ ਹੈ, ਜੇ ਨਹੀਂ ਤਾਂ ਫਿਰ ਕੁਝ ਵੀ ਨਹੀਂ ਹਨਾ
ਹਾਂ, ਗੱਲ ਸੇਫ ਸਾਂਭ ਸੰਭਾਲ ਤੇ। ਇੱਥੋਂ ਲੈ ਵੇਲ ਬੂਲ ਤੇ ਲੰਬਾਈ ਚੈੱਕ ਕਰ ਲਓ, ਤੇ ਬਾਕੀ ਇੱਧਰ ਨੂੰ ਖਿੱਚ ਲਈ ਨਾ ਤੋਰ ਇੱਥੋਂ।
ਜੀ। ਇੱਥੇ ਖੜ ਕੇ ਲੱਖੇ ਦੀ ਝੋਲੀ ਦਿਖਾ ਮਾੜੀ ਜੀ।
ਬਾਕੀ ਫੇਰ ਆਪਾਂ ਗੱਲ ਕਰਾਂਗੇ।
ਹਾਂ,
ਇਹ ਲੈ ਇੱਥੋਂ ਚੈੱਕ ਕਰ ਲਓ ਝੋਲੀ, ਚਾਰ ਥਾਂ ਨੇਗੇ ਪੂਰੀ।
ਥਾਨ ਨਹੀਂ ਹੈਗੇ, ਝੋਲੂ ਹੀ ਆ ਇਹ, ਮੰਨ ਕੇ ਚੱਲ ਹਨਾ।
ਹਾਂ, ਬਲਾਂ ਵਾਲੀ ਝੋਲੀ ਹੈ ਪੂਰੀ ਨਾ, ਸੋਹਣੀ ਹੈ ਨਾ।
ਬਲਾਂ ਵਾਲੀ ਝੋਲੀ ਆ, ਬਹੁਤ ਜ਼ਿਆਦਾ ਚੰਗੀ ਕੱਟੀ ਆ, ਪਿੱਠ ਪੁੜਾ ਬੜਾ ਜ਼ਿਆਦਾ ਚੌੜਾ ਕੱਟੀ ਦਾ ਹਨਾ, ਸਰਾਜੀ ਸੰਭੀ ਪਲੀ ਆ।
ਬਾਕੀ ਥਾਣ ਨਿਖੜਵੇਂ ਲੱਗੇ ਹੋਏ ਨੇ, ਰਾਜੀ ਸੰਭੀ ਪਲੀ ਆ।
ਬਾਕੀ ਸਿਰੇ ਲੱਖੇ ਇੱਕ ਮਜਬੂਰੀ ਆਪਣੀ ਇਹ ਹੁੰਦੀ ਆ, ਰਾਤ ਮਾਲ ਆਇਆ ਤੇ ਹੁਣ ਆਪਾਂ ਵੀਡੀਓ ਪਾਉਣ ਲੱਗ ਗਏ ਹਨਾ, ਵੀ ਇੱਕ ਅੱਧਾ ਦਿਨ ਮਾਲ ਰੁਕ ਜੇ ਤਾਂ ਮਾਲ ਥੋੜਾ ਜਿਹਾ ਭੇਜ ਜਾਂਦਾ ਤੇ ਹਾਂ ਫਰਕ ਪੈ ਜਾਂਦਾ ਵੀ ਆਪਣੀ ਮਜਬੂਰੀ
ਹਾਂ, ਰੈਸਟ, ਹਾਂ ਫਰਕ ਪੈ ਜਾਂਦਾ ਇਹ ਚੀਜ਼ ਦਾ। ਚਲੋ ਇੱਥੋਂ ਚੈੱਕ ਕਰ ਸਕਦੇ ਆਂਗੇ। ਬਸ ਆਹੀ ਗੱਲ ਆ, ਫਿਰ ਆਪਾਂ ਨੂੰ ਤਾਂ ਨਾਲ ਦੇ ਵੇਚਣਾ ਪੈਂਦਾ ਨਾ ਮਾਲ, ਰੱਖ ਕੇ ਤਾਂ ਆਪਾਂ ਜਿਵੇਂ ਕਹਿੰਦੇ ਵੀ ਧੀਆਂ ਨੂੰ ਆਪਾਂ ਘਰੇ ਨਹੀਂ ਰੱਖ ਸਕਦੇ, ਆਪਣੇ ਕੋਲ ਤਾਂ ਇਹਨਾਂ ਨੂੰ ਰੱਖ ਹੀ ਨਹੀਂ ਸਕਦੇ ਆਪਾਂ।
ਵੇਚਣੀਆਂ ਹੁੰਦੀਆਂ ਬਸ। ਉਹ ਗੱਲ ਆਪਣੀ ਆ ਭਰਾ ਹਨਾ, ਬਸ ਰੱਖ ਨਹੀਂ ਸਕਦੇ,
ਉਹ ਗੱਲ ਆਪਣੀ ਆ, ਆਪਾਂ ਤਾਂ ਘਰੇ ਰੱਖ ਹੀ ਨਹੀਂ ਸਕਦੇ, ਇਹ ਤਾਂ ਲਿਆ ਕੇ ਬਸ ਕਿਸੇ ਘਰੇ ਘਰ ਦਾ ਸ਼ਿੰਗਾਰ ਬਣਾ ਦੇਣੀ ਆ।
ਬਣਾ ਦੇਣੀ ਆ। ਬਾਕੀ ਸਿਰੇ ਜੀ
ਲੈ ਵੀ 1.5 ਸਾਲ ਦੀ ਕੱਟੀ ਆ ਮਿੱਤਰੋ, ਸ਼ਿੰਗਾਰ ਨੂੰ ਚੰਗਾ ਕੱਟੀ ਦਾ, ਥਾਣ ਤੁਹਾਨੂੰ ਸੋਹਣੇ ਲੱਗੇ ਹੋਏ। ਤੇ ਰੇਟ ਤਾਂ ਆਪਣੇ ਫੋਨ ਤੇ ਨਾ ਹੁੰਦੇ ਆਪਾਂ।
ਰੇਟ ਬਾਈ ਫੋਨ ਤੇ ਹੀ ਹੋਣਗੇ ਨਾ।
ਇੱਥੇ ਰੁਕੀ, ਪਹਿਲਾਂ ਦਿਖਾ ਦੇ, ਸਿਰ ਦਿਖਾ ਦੇ ਪਹਿਲਾਂ ਵੀ ਮੀਣੀ ਸਮਾਰ ਕੇ ਨਾ।
ਲਓ ਜੀ, ਲਓ ਲਓ, ਆਹ ਦੇਖੋ ਬਾਈ, ਦੋਨੇ ਸਿੰਗ ਆ ਜਿਹੜੇ ਉਹ ਹਿਲਦੇ ਆ,
ਠੀਕ ਆ, ਪਿਓਰ ਮੀਣੀ ਆ ਗਈ।
ਪਿਓਰ ਮੀਣੀ ਆ ਵੀਰੇ ਲੱਖੇ। ਇਹ ਕੱਟੀ ਆ ਜਿਹੜੀ, ਇਹਨੇ ਦੋਂਦ ਦਾ ਇੱਕ ਦੰਦ ਸੱਟਿਆ ਹਲੇ, ਚਾਹੇ ਇਹਨੂੰ ਕੋਈ ਦੋਂਦੀ ਮੰਨ ਲੇ ਚਾਹੇ ਖੀਰੀ ਮੰਨ ਲੇ, ਕਿਉਂਕਿ ਤੈਨੂੰ ਪਤਾ ਵੀ ਆਪਾਂ ਦੰਦਾਂ ਦੀ ਤੇ ਥਣਾਂ ਦੀ ਕਹਿ ਕੇ ਦਿੰਨੇ ਹੁੰਦੇ ਆ ਨਾ, ਜੇ ਕੋਈ ਹੁੰਦਾ ਤਾਂ ਵੀ ਇਹ ਕੱਟੀ ਨੇ ਹਲੇ ਇੱਕ ਦੰਦ, ਹਾਂ ਦੋ ਦੀ ਮੰਨ ਲੇ, 2.25 ਦੀ ਮੰਨ ਲੇ, ਅਗਲੇ ਦੀ ਮਰਜ਼ੀ ਆ ਹਨਾ।
ਅੱਛਾ ਇੱਕ ਠੀਕ ਆ। ਲਗਭਗ 2 ਸਾਲ ਦੀ ਉਮਰ ਆ ਫਿਰ ਤਾਂ, ਜਾਂ 2 2.25 ਸਾਲ ਦੀ, 2.25 ਦੀ।
ਪਰ ਸਿੰਗ ਆ ਜਿਹੜੇ ਦੋਨੇ ਹਿਲਦੇ ਆ ਹਨਾ
ਜਨੀ ਇਹਦਾ ਫਿਰ ਟੀਕਾ ਭਰਾਉਣ ਦੇ ਕਾਬਲ ਆਈ ਕੱਟੀ ਇਹਨਾਂ ਦਾ।
ਬਿਲਕੁਲ ਬਾਈ। ਆ ਤਿੰਨ ਝੋਟੀਆਂ ਤਾਂ ਅੱਜ ਆਪਣੇ ਕੋਲੇ ਇਹੋ ਜਿਹੀਆਂ ਵੀ ਜਿਹੜੀਆਂ ਬਿਲਕੁਲ ਟੀਕੇ ਦੇ ਕਾਬਲ ਆ ਜੀ।
ਹੋ ਸਾ ਜਾਂਦੇ ਅੱਜ ਹੀ ਇਹ ਟੀਕੇ ਲੈ ਲੈਣ, ਚਾਹੇ 20 ਦਿਨਾਂ ਲੈ ਲੈਣ।
ਹਾਂਜੀ ਹਾਂਜੀ, ਉਹ ਬੰਦੇ ਦੀ ਕਿਸਮਤ ਆ ਨਾ। ਦੇਖ ਕੱਟੀ ਦੀ ਲੰਬਾਈ ਲੰਬੂਈ, ਹਾਈਟ ਹੂਟ ਬਹੁਤ ਜ਼ਿਆਦਾ ਆ ਲੱਖੇ ਹਨਾ।
ਹਾਂ ਸਹੀ ਆ, ਸਹੀ ਆ।
ਹਾਂ,
ਬਾਕੀ ਤਾਂ ਤੁਹਾਨੂੰ ਲੰਬੀ ਪਤਲੀ ਹੈਗੀ ਨਾ, ਸਮੀ ਭਲੀ।
ਪੂਰੀ ਲੰਮੀ ਪਤਲੀ, ਊਂ ਵੀ ਬਰੀਕ ਚਮੜੀ ਦੀਆਂ ਸਾਰੀਆਂ ਕੱਟੀਆਂ, ਕੋਈ ਐ ਨਹੀਂ ਮੋਟਾ ਚੰਮ ਨਹੀਂ ਹੈਗਾ ਹਨਾ। ਤੇ ਇੱਥੋਂ ਇਹਦੀ ਮਾੜੀ ਜੀ ਝੋਲੀ 'ਚ ਨਿਗਾਹ ਮਰਵਾ ਦੇ।
ਠੀਕ ਆ। ਬੈਕ ਸਾਈਡ ਤੋਂ ਝੋਲੀ ਟਿਕਾਈ ਨਾ ਰੋਕ, ਟਿਕਾਈ ਨਾ ਰੋਕ, ਖੜ ਜਾ।
ਖੜ ਜਾ ਪੁੱਤ ਓਏ,
ਤੇ ਇੱਥੋਂ ਚੈੱਕ ਕਰ ਲਓ ਤੁਸੀਂ, ਥਣ ਥੁਣ ਦੇਖ ਲਓ, ਸੋਹਣੀ ਝੋਲੀ ਲੱਗੀ ਹੋਈ ਕਰ, ਥੋੜਾ ਔਲ ਮਾਰਦੀ ਹੈ ਨਾ। ਠੀਕ ਹੈ,
ਕੋਈ ਨਾ ਖੜ ਕੇ ਦਿਖਾ ਦਿਆਂਗੇ ਆਪਾਂ।
ਬਾਈ ਕੱਦ ਕਾਠ ਮਿੱਤਰੋ ਵਧੀਆ ਆ ਗਿਆ ਕੱਟੀ ਦਾ।
ਜੀ ਜੀ ਜੀ,
2 ਸਵਾ ਦੋ ਸਾਲ ਦੀ ਕੱਟੀ ਹੈਗੀ, ਦੰਦੋਂ ਇੱਕ ਦੰਦ ਛਿੱਟਿਆ ਪਿਆ, ਹਾਲਾਂਕਿ ਇਹ ਦੋ ਦੰਦ ਜੇ ਸੁੱਟੂਗੀ ਚੱਕੂਗੀ ਫਿਰ ਇਹ ਦੋ ਦੰਦ ਗਿਣਤੀ ਚ ਆਉਣੀ ਹੈਗੀ। ਠੀਕ ਆ, ਬੰਦ ਹੋ ਵੀਰੇ।
ਆਉਣੀ ਆ
ਇੱਥੋਂ ਬੈਕ ਸਾਈਡ ਤੋਂ ਦਿਖਾ ਦੇਣਾ, ਇੱਥੋਂ ਤੁਸੀਂ ਬੰਦ ਦੀ ਚੈੱਕ ਕਰ ਲਓ ਨਾ, ਤੇ ਚੰਗੀ ਸੰਭੀ ਭਲੀ ਆ। ਇੱਥੋਂ ਬੈਕ ਸਾਈਡ ਤੋਂ ਚੈੱਕ ਕਰ ਲਓ, ਇੱਥੋਂ ਪੂਛ ਪਾ ਦੇਖ ਲਓ, ਤੇ ਇੱਥੋਂ ਤੁਹਾਨੂੰ ਬੋਚ ਕੇ ਮੈਂ ਝੋਲੀ ਦਿਖਾ ਦੇਣਾ, ਇੱਥੋਂ ਚੈੱਕ ਕਰ ਲਓ ਝੋਲੀ।
ਤੇ ਫੜ ਲਾ ਪੂਛ, ਕੋਈ ਗੱਲ ਨਹੀਂ ਲੱਗੇ।
ਠੀਕ ਆ ਵੀਰੇ, ਠੀਕ ਹੈ, ਚੰਗੀ ਝੋਲੀ ਤਿਆਰ ਕੀਤੀ ਕਰਮ ਵਾਲੀ ਦੀ।
ਜੀ ਜੀ ਜੀ,
ਤੇ ਅੱਗੇ ਆ ਗਈ ਆਪਾਂ ਕੋਲ 3 ਨੰਬਰ ਹਨਾ, ਇਹ ਖੀਰੀ ਆ ਗਈ, ਇਹਦਾ ਰੋਸ਼ੀ ਆ ਗਈ, ਰੋਸ਼ੀ ਹੈ ਨਾ, ਲੱਤਾਂ ਭੂਰੀਆਂ ਹੁੰਦਾ ਨਾ ਜਿਹਦੀਆਂ, ਜਿਹਦਾ ਹੁਣ ਚਿੱਟੀਆਂ ਹੋਵੇ ਨੀਲੀ ਰਾਵੀ ਵਿੱਚ ਆ ਜੇ, ਤੇ ਇਹਦੇ ਹੈਗੀਆਂ ਭੂਰੀਆਂ ਹੁਣ।
3 ਨੰਬਰ ਭਰਾ, ਇਹ ਖੀਰੀ ਹੈ ਵੀਰੇ, ਇਹਨੂੰ ਜਿਹੜਾ ਕੁਛ ਮਰਜ਼ੀ ਮੰਨ ਲਾ ਭਰਾਵਾ। ਹਾਂ ਜੀ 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 ਜੀ, ਭੂਰੀਆਂ।
ਬਾਕੀ ਸਿੰਘ ਸੋਨੇ ਮੋੜਨੇ ਸਟਾਰਟ ਕਰਤੇ ਵਧੀਆ ਨਾ।
ਮੈਂ ਸਿੰਘ ਸੁੰਗ ਦਾ ਕੋਕਾ ਪੀਸ ਹੀ ਹੈ ਬਈ ਯਾਰ।
ਤੇ ਇਹ ਕਿੰਨੀ ਕੁ ਉਮਰ ਦੀ ਹੋ? 2 ਸਾਲ ਦੀ?
ਇਹ ਵੀ 2 ਸਾਲ ਦੀ ਹੈ ਵੀਰੇ, ਮੂੰਹੋਂ ਖੀਰੀ ਹੈ ਕੱਟੀ ਹਨਾ
2 ਸਾਲ ਦੀ ਆ ਗਈ ਮਿੱਤਰੋ, ਦੰਦੋਂ ਬਾਈ ਕਹਿੰਦਾ ਬਿਲਕੁਲ ਖੀਰੀ ਕੱਟੀ।
ਜੀ। ਖੀਰੀ ਵੀਰੇ, ਖੀਰੀ ਖੀਰੀ।
ਹਾਂ, ਤੇ ਪੂਛ ਜੈਡ ਬਲੈਕ ਆ ਗਈ, ਹੋ ਸਕਦਾ
ਹਾਂ, ਪੂਛ ਇਹਦੀ ਬਿਲਕੁਲ ਜੈਡ ਬਲੈਕ ਆ ਲੱਖੇ।
ਹਾਂ ਹੁਣ ਗੱਲਾਂ ਦੋ ਆ, ਹੋ ਸਕਦਾ ਇਹ ਛਾਂ ਚ ਖੜੀ ਹੋ ਤਾਂ ਰੋਸ਼ੀ ਲੱਗਦੀ ਹੋਵੇ, ਤੇ ਹੋ ਕਾਲੀ ਹੋ ਜੇ, ਹੋ ਸਕਦਾ ਰੋਸ਼ੀ ਹੋਵੇ ਨਾ, ਦੋਨੇ ਗੱਲਾਂ ਚ ਆ ਗਈਆਂ।
ਜੀ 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 ਜੀ
ਤੇ ਬਾਕੀ ਜਿਹੜਾ ਭਰਾ ਖਰੀਦੂਗਾ ਸਮਝ ਉਹਦੀ ਹੈ, ਜੱਜਮੈਂਟ ਆ, ਬਾਕੀ ਸਮਝ ਭਲੀ ਪੂਰੀ ਫੁੱਲ ਹੈ।
ਜੀ ਜੀ।
ਮਾੜੀ ਘਰ ਹੋ ਸਿੱਧੀ ਦਿਖਾਈਏ ਝੋਲੀ ਝੋਲੀ ਪਈ ਕਰਮ ਵਾਲੀ ਦੀ।
ਹਾਂ,
ਤੇ ਇੱਥੇ ਰੋਕੋ, ਠੀਕ ਹੈ।
ਹਾਈਟ ਬੂਟ ਲੱਖੇ ਬਹੁਤ ਜ਼ਿਆਦਾ ਵਧੀਆ ਕੱਟੀ ਦੀ, ਲੰਬਾਈ ਬੜੀ ਹੈ, ਬਹੁਤ ਜ਼ਿਆਦਾ ਚੌੜਾਈ ਚੜੂਈ ਹੈ, ਟੀਕੇ ਦੇ ਬਿਲਕੁਲ ਕਾਬਲ ਹੀ ਹੈ ਬਾਈ ਇਹ।
ਇੱਥੋਂ ਨਹੀਂ ਪੁੱਠੇ ਦੀ ਚੜਾਈ ਚੜੀ ਬਹੁਤ ਆ ਨਾ ਕੱਟੀ ਦੀ। ਠੀਕ ਹੈ। ਲੈ ਇੱਥੋਂ ਤੁਹਾਨੂੰ ਥਾਣ ਦਿਖਾ ਦਿੰਦੇ ਆਪਾਂ, ਚੈੱਕ ਕਰ ਲਓ, ਥਣ ਚਾਰ ਨੇਗੇ, ਸੋਹਣੀ ਝੋਲੀ ਲੱਗੀ ਪੈਗੀ।
ਖੜ ਜਾ ਪੁੱਤ,
ਠੀਕ ਹੈ।
ਇੱਕ ਵਾਰੀ ਇਧਰੋਂ ਮੈਂ ਹੋਰ ਗੇੜਾ ਜਿਹਾ ਖਵਾ ਕੇ ਦਿਖਾਉਣਾ ਤੈਨੂੰ, ਕਿਉਂਕਿ ਪਸ਼ੂ ਥੋੜੇ ਜਿਹਾ ਡਰ ਦੇ ਕਾਰਨ ਹੋ ਜਾਂਦੇ ਆ।
ਹਾਂ ਨਾ ਸਮਾਰ ਕਿਹੜਾ ਦਾ ਕੋਈ ਚੱਕਰ ਨਹੀਂ, ਆਪਣਾ ਕਿਹੜਾ ਕਾਹਲ ਹੈ। ਹਾਂ ਆਪਣਾ ਕੰਮ ਹੀ ਇਹ ਆਪਣਾ ਤਾਂ।
ਜੀ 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 ਜੀ,
ਲੈ ਭਰਾ ਦੇਖ ਸਕਦੇ ਹੋਗੇ।
ਇੱਥੋਂ ਦਿਖਾ ਲੱਖਿਆ ਹੁਣ ਇਹਦੀ
ਹਾਂ ਟੇਢੇ ਲੋਟ ਲਾ ਲਾਂ ਕਰਕੇ ਲੰਬਾਈ ਲੰਬੂਈ ਆਪਾਂ ਦਿਖਾ ਦਈਏ।
ਲੰਬਾਈ ਦੇਖ ਕੱਟੀ ਦੀ ਤੇ ਹਾਈਟ ਦੇਖ ਹਨਾ।
ਨਹੀਂ ਚੰਗੀ ਹੈ, ਕੱਦ ਕਾਠ ਵੀ ਸਹੀ ਹੈਗਾ, ਬੇਲ ਬੂਲ ਸਿੰਘਾ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ ਨਾ।
ਜੀ ਜੀ ਜੀ, ਪਿੱਠ ਪੁੜਾ ਬੜਾ ਜ਼ਿਆਦਾ ਚੰਗਾ ਲੱਖੇ। ਹੁਣ ਜੇ ਇਹਨੂੰ ਜੇ ਆਪਾਂ ਤੇਰੇ ਵਾਲੀ ਗੱਲ ਜੇ ਮੋਹਰਾ ਚ ਮੰਨਾਂਗੇ ਤਾਂ ਇਹਦੀ ਪੂਛ ਆ ਜਿਹੜੀ ਸਾਰੀ ਜੈਡ ਬਲੈਕ ਆ।
ਕਾਲੀ ਆ ਗਈ। ਹਾਂ
ਕਈ ਵਾਰੀ ਐ ਹੁੰਦਾ ਵੀ ਅੰਦਰ ਅੰਦਰ ਖੜਾ ਪਸ਼ੂ ਉਹ ਕਰ ਜਾਂਦਾ।
ਤਾਂ ਵੀ ਹੋ ਸਕਦਾ ਤੇ ਜੇ ਰੋਸ਼ੀ ਹੋ ਤਾਂ ਵੀ ਕੋਈ ਵਿੱਚ ਭਰਾ ਕਹਿੰਦਾ ਰੋਸ਼ੀ ਕੱਟੀ ਲੈਣੀ ਹੈ ਜੀ, ਰੋਸ਼ੀ ਵੀ ਇੱਕ ਤਰ੍ਹਾਂ ਦੀ ਵੱਖਰੀ ਇਹ ਨਸਲ 'ਚ ਹੀ ਆ ਗਈ ਇੱਕ ਤਰ੍ਹਾਂ ਹੈ ਨਾ।
ਜੀ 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 ਜੀ,
ਤਾਂ ਇੱਥੋਂ ਤੁਸੀਂ ਪਿੱਠ ਥੋੜੀ ਬੰਤ ਚੈੱਕ ਕਰੋ ਮਿੱਤਰੋ, ਚੰਗੀ ਹੈ ਕੱਟੀ ਸੰਭੀ ਪਲੀ, ਟੀਕਾ ਭਰਾਉਣ ਤੇ ਬਿਲਕੁਲ ਐਨ ਤਿਆਰ ਬਰ ਤਿਆਰ ਹੈ।
ਤਿਆਰ ਆ।
ਕਰਮ ਵਾਲੇ ਜਾਂਦੀ ਭਰਾ ਲਏ, ਮਹੀਨਾ 2 ਮਹੀਨੇ ਲੈ ਕੇ ਟੀਕਾ ਭਰਾ ਲਏ।
2 ਮਹੀਨੇ ਦਾ ਕਿਹੜੇ ਲੱਖੇ, ਵੱਧ ਤੋਂ ਵੱਧ ਮਹੀਨੇ ਦੇ ਵਿੱਚ ਵਿੱਚ ਤਿੰਨ ਕੱਟੀਆਂ ਨੇ ਤਾਂ, ਹਾਂ ਤਿੰਨੇ ਕੱਟੀਆਂ ਜਿਹੜੀਆਂ ਇਹ ਤਾਂ ਮਹੀਨੇ ਦੇ ਵਿੱਚ ਵਿੱਚ ਟੀਕਾ ਭਰਾਉਣ ਦੇ ਕਾਬਲ ਆ।
ਹਾਂ ਹਾਂ ਵਜਨ ਪੂਰਾ ਹੈ।
ਹੁਣ ਤੂੰ ਇੱਥੋਂ ਇਹਦੇ ਥਣ ਵੀ ਦਿਖਾ ਦੇ, ਝੋਲੀ ਦਿਖਾ ਦੇ।
ਸਹੀ ਹੈ ਸਹੀ। ਲੈ ਇੱਥੋਂ ਚੈੱਕ ਕਰ ਲਓ।
ਜੀ ਜੀ ਜੀ
ਸੋਹਣੇ ਥਣ ਲੱਗੇ ਚਾਰ ਤੇ ਵਧੀਆ ਸੰਭੀ ਪਲੀ ਕੱਟੀ ਆ।
ਜੀ ਜੀ
ਅੱਗੇ ਅੱਗੇ ਆਪਣੇ ਕੋਲ 4 ਨੰਬਰ, ਇਹ ਵੀ 2 ਸਾਲ ਦੀ ਲੱਗਦੀ ਹੈ ਵੀ ਨਾ।
ਜੀ, ਇਹ ਵੀ ਵੀਰੇ ਲਗਭਗ 2 ਸਾਲ ਦੀ ਆ, ਮੂੰਹੋਂ ਖੀਰੀ ਆ ਭਰਾ ਇਹ।
ਮੂੰਹ ਖੀਰੀ ਆ ਗਈ, ਇਹ ਬੱਲੀ ਕੱਟੀ ਆ ਗਈ, ਗ੍ਰੇਡਡ ਆਪਾਂ ਕਹਿ ਸਕਦੇ ਇਹਨੂੰ।
ਜੀ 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 ਜੀ, ਇਹਦੇ ਮੱਥੇ 'ਚ ਫੁੱਲੀ ਆ ਤੇ ਪੂਛ ਆ ਜਿਹੜੀ ਉਹ ਇਹਦੀ ਵੱਧ ਚਿੱਟੀ ਆ।
ਇੱਥੇ ਰੋਕ ਲਓ। ਹਾਂ ਹਾਂ ਬਾ ਗ੍ਰੇਡਡ ਚ ਆ ਗਈ ਇਹ।
ਹਾਂ
ਠੀਕ ਹੈ, ਤੇ ਇੱਥੇ ਰੋਕ, ਬਾਕੀ ਸਿੰਗ ਦਿਖਾ ਦੇਣਾ, ਸਿੰਗ ਚੈੱਕ ਕਰੋ, ਬਹੁਤ ਸੋਹਣਾ ਸਿੰਘ ਲੱਗਿਆ ਕਰਮ।
ਸਿੰਘ ਤਾਂ ਜਿਵੇਂ ਤੂੰ ਕਹਿੰਦਾ ਉਹਨਾਂ ਰਿੰਗ ਸਿੰਘ ਹੀ ਆ, ਸਮਝ।
ਉਹੀ ਕੜੇ ਵਾਲਾ ਰਿੰਗ ਸਿੰਘ ਲੱਗਿਆ ਵਾ ਹੈਗਾ।
ਹਾਂ, ਤੇ ਬਾਕੀ ਸਿਰੇ ਸਮੀ ਪਲੀ ਲੱਖੇ ਬਹੁਤ ਜ਼ਿਆਦਾ ਆ ਕੱਟੀ, ਇਹ ਬਹੁਤ ਜ਼ਿਆਦਾ ਸਮੀ ਵੀ ਆ ਕੱਟੀ, ਐ ਨਹੀਂ ਵੀ ਕੋਈ ਲਿੱਸੇ ਲਾਵੇਂ ਘਰੋਂ ਆਈ ਹੋਣੀ ਆ ਹਨਾ, ਬਹੁਤ ਜ਼ਿਆਦਾ ਜੰਮੀ ਪਲੀ ਆ,
ਬਹੁਤ ਜ਼ਿਆਦਾ ਸਮਝ ਵੀ ਆ। ਨਹੀਂ, ਇਹ ਚੰਗੇ ਘਰੋਂ ਆਈ ਵੀ ਕੱਟੀ। ਇੱਥੇ ਰੋਕੀ ਲੈ, ਇੱਥੇ ਨਿਗਾਹ ਮਾਰੋ ਮਿੱਤਰੋ। ਰਾਜੀ ਕੱਦ ਕਾਠ ਬੇਲ ਲੰਬਾਈ ਚਾਈ ਚੰਗੀ ਕਰਮ ਵਾਲੀ ਸਾਰਾ ਕੁਛ ਤਿਆਰ ਆ ਗਈ।
ਤਿਆਰ ਆ। ਪਿੱਠ ਪੁੜਾ, ਹਾਂ ਦੰਦੋ ਖੀਰੀ ਆ ਵੀਰੇ, ਪਿੱਠ ਪੁੜਾ ਜ਼ਿਆਦਾ ਬੜਾ ਚੰਗਾ ਇਹਦਾ ਕਰਮ ਵਾਲੀ ਦਾ ਹਨਾ ਜੀ।
ਦੰਦੋਂ ਖੀਰੀ ਆ ਗਈ। ਇੱਥੇ ਬੈਕ ਸਾਈਡ ਦਿਖਾ ਦਿੰਦੇ ਆਪਾਂ ਪਿੱਠ ਪੁੱਠ ਦੀ ਬਣਤਰ। 2 ਸਾਲ ਦੀ ਕੱਟੀ ਆ ਮਿੱਤਰੋ ਤੇ ਵਧੀਆ ਟੀਕਾ ਭਰਾਉਂਦੇ ਕਾਬਲ ਕੱਟਾਂ ਆ ਗਈਆਂ।
ਇਹ ਵੀ ਟੀਕਾ ਭਰਾਉਣ ਦੇ ਬਿਲਕੁਲ ਕਾਬਲ ਹੀ ਆ ਲੱਖੇ।
ਕਈ ਭਰਾ ਕਹਿੰਦੇ ਵੀ ਯਾ ਅਸੀਂ ਲੰਬਾ ਸਮਾਂ ਨਹੀਂ ਸਾਂਭਣਾ ਪਸ਼ੂ, ਵੀ ਟੀਕਾ ਭਰਾਓ, ਉਹਨਾਂ ਵਾਸਤੇ ਇਹ ਤੋਹਫੇ ਅੱਜ ਦੀ ਜਿਹੜੀ ਚ ਨਾ।
ਜੀ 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 ਜੀ
ਠੀਕ ਆ, ਬੰਨ ਕੇ ਆਪਾਂ ਥਾਂ ਦਿਖਾ ਦਿੰਦੇ ਆ ਇਹਦੇ।
ਜੀ।
ਬੱਗੇ ਡੇਢ ਸੋਚ ਹੁੰਦੀ, ਕਈ ਭਰਾ ਕਹਿੰਦੇ ਛੋਟੀ ਕੱਟੀ ਲੈਣੀ ਆ, ਅਸੀਂ ਹੱਥੀਂ ਪਾਲਣੀ ਹੈਗੀ, 5-7 ਮਹੀਨਿਆਂ ਦੀ 8-10 ਮਹੀਨੇ ਕੱਟੀ ਲੈਣੀ ਹੈਗੀ। ਕੋਈ ਕਹਿੰਦਾ ਅਸੀਂ ਟੀਕਾ ਭਰਾਉਂਦੇ।
ਤਕਰੀਬਨ ਲੱਖੇ ਆਪਾਂ ਮਾਲ ਵੱਡਾ ਹੁਣ ਤਾਂ ਹੀ ਲਿਆਉਣ ਲੱਗੇ ਆ, ਬਾਹਲੇ ਭਰਾਵਾਂ ਦੇ ਫੋਨ ਆਉਂਦੇ ਆ, ਅਗਲਾ ਕਹਿੰਦਾ ਬਾਈ ਯਾਰ ਥੋੜਾ ਟਾਈਮ ਸਾਂਭਣੀ ਪਵੇ ਤੇ ਸਾਡਾ ਛੇਤੀ ਮਾਲ ਤਿਆਰ ਹੋ ਜੇ ਹਨਾ।
ਹਾਂ, ਸਹੀ ਆ,
ਹਾਂ, ਫਿਰ ਆ ਬਾਕੀ ਸਿਰੇ ਬਾਈ ਕਿਸੇ ਨੂੰ ਵੀ ਆਪਾਂ ਉਹ ਨਹੀਂ ਕਰ ਸਕਦੇ, ਅਲੱਗ-ਅਲੱਗ ਸੋਚ ਆਪਦੀ ਆਪਦੀ, ਜਿਵੇਂ ਜਿਵੇਂ ਕੋਈ ਉਹ ਕਰਦਾ ਹਨਾ।
ਥਾਣ ਥੁਣ ਵੀ ਚੰਗੇ ਲੱਗਿਆ ਵਾ। ਸਹੀ ਆ। ਨਹੀਂ, ਬਾਕੀ ਦੇਖੋ ਹੁਣ ਮੰਨ ਲਾ ਵੀ ਇਹ 2 ਮਹੀਨੇ ਲੈ ਕੇ ਟੀਕਾ ਭਰਦੀ ਆ, 10 ਮਹੀਨੇ ਸੂਣ ਦੇ ਸਾਲ ਹੋ ਗਿਆ, ਸਾਲ ਚ ਘੱਟੋ ਘੱਟ ਇਹ ਨਾ ਬਾ 2.5 ਗੁਣਾ ਰੁਪਏ ਕਰੂਗੀ, ਆਪਾਂ ਨੂੰ ਪਤਾ ਨਾ।
ਜੀ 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 ਜੀ। ਕਰੂਗੀ ਬਾਈ, ਉਹ ਤਾਂ ਆਪਾਂ ਨੂੰ ਵੀ ਪਤਾ ਹੀ ਆ ਹਨਾ। ਅੱਜ ਤੁਸੀਂ ਐਂ ਦੇਖ ਲਓ ਵੀ ਖੋਲੇ ਮਈਆਂ ਦੇ ਰੇਟ ਆ ਜਿਹੜੇ ਲੱਖੇ ਲੱਖ ਲੱਖ ਰੁਪਈਆ ਰੇਟ ਹੋਏ ਪਏ ਆ ਪਸ਼ੂਆਂ ਦੇ, ਆਮ ਮਈਆਂ ਦੇ ਜਿਹੜੇ, ਤੇ ਜਿੱਦੇ ਨੂੰ ਅੱਜ ਤੋਂ ਇੱਕ ਸਾਲ ਨੂੰ ਤੁਸੀਂ ਐ ਮੰਨ ਕੇ ਚਲੋ ਵੀ 20-25 ਹਜ਼ਾਰ ਰੁਪਈਆ ਦਾ ਰੇਟ ਉਹੀ ਵੱਧ ਜਾਂਦਾ ਆਏ ਸਾਲ ਨੂੰ।
ਹਾਂ, ਲੱਖ ਤੋਂ ਆਮ ਆਮ ਆਈਆਂ ਦੇ ਵੱਧ ਜੂਗਾ। ਇਹਨਾਂ ਦਾ ਮੁੱਲ ਵੀ ਨਿਕਲ ਜੂ, ਚੋਤਲਾ ਮੁੱਲ ਨਿਕਲ ਜੂਗਾ,
ਐ ਮੰਨ ਕੇ ਚੱਲੋ ਵੀ ਆਏ ਸਾਲ ਨਾਰਮਲ ਗੱਲ ਆ 10-15 ਹਜ਼ਾਰ ਰੁਪਈਆ ਤਾਂ ਪਸ਼ੂ ਦਾ ਆਮ ਰੇਟ ਵੱਧਦਾ ਹਨਾ। ਤੇ ਜਿਹੜੀਆਂ ਚੰਗੀਆਂ ਚੀਜ਼ਾਂ ਉਹਨਾਂ ਦੇ ਤਾਂ ਮੰਦਾ ਹੀ ਨਹੀਂ ਆਉਂਦਾ ਨੰਬਰ 1 ਤਾਂ ਕਦੇ, ਗਰਮੀ ਹੋਵੇ ਸਰਦੀ ਹੋਵੇ ਉਹਦਾ ਕੋਈ ਮਤਲਬ ਨਹੀਂ, ਉਹਨਾਂ ਦਾ ਮੰਦਾ ਆਉਂਦਾ ਹੀ ਨਹੀਂ ਹਨਾ।
ਆਮ ਵਾਧਾ ਗਾ। ਉਹਨਾਂ ਦਾ ਮੰਦਾ ਕਦੇ ਵੀ ਨਹੀਂ ਆਏਗਾ।
ਤੇ ਬਾਕੀ ਫਿਰ ਆਪਦੀ ਆਪਦੀ ਸੋਚ ਆ ਹਨਾ, ਜਿਵੇਂ ਕੋਈ ਭਰਾ ਉਹ ਲੈਂਦਾ ਹਨਾ।
ਬਿਲਕੁਲ ਬਿਲਕੁਲ, ਸਮਝ ਸੋਚ ਪਰ। ਹਾਂ ਹਾਂ, ਤੇ ਅੱਗੇ ਆ ਗਈ 5 ਨੰਬਰ।
5 ਨੰਬਰ ਵੀਰੇ ਨੀਲੀ ਰਾਵੀ ਪਿਓਰ
ਠੀਕ ਹੈ, ਲੈ ਪਹਿਲੇ ਚਾਰੇ ਪੈ ਚਿੱਟੇ ਕਰ ਲਓ, ਦੇਖ ਲਓ ਜੀ। ਤੇ ਇੱਥੋਂ
ਤੇ ਟੇਢੇ ਕੱਟ ਵਾਲੀ ਹੈ, ਬਾਹਲੇ ਭਰਾਵਾਂ ਦੀ ਚੁਆਇਸ ਹੁੰਦੀ ਹੈ। ਤੇ ਅੱਜ ਇਹਦਾ ਜਿਹੜਾ ਰੇਟ ਆ ਲੱਖੇ ਆਪਾਂ ਵੀਡੀਓ ਦੇ ਵਿੱਚ ਹੀ ਕਰ ਦਿਆਂਗੇ, ਵੀਡੀਓ ਦੇ ਵਿੱਚ ਕਰ ਦਿਆਂਗੇ, ਬਾਹਲਾ ਭਰਾਵਾਂ ਨੂੰ ਉਹ ਹੋਣਾ ਹੋਵੇ ਹਨਾ।
ਇਹਦਾ ਰੇਟ ਵੀਡੀਓ ਵਿੱਚ ਕਰਨਾ, ਲੈ ਸਿੰਗ ਚੈੱਕ ਕਰ ਲਓ ਤੇ ਇੱਧਰਲੀ।
ਸਿੰਘ ਦਾ ਕੋਕਾ ਪੀਸ ਹੀ ਆ ਬਾਈ, ਐਂ ਦੇਖ ਵੀ ਹੁਣੇ ਤੋਂ ਐ ਨਾਲ ਮੁੜਦੇ ਜਾਂਦੇ ਆ, ਤੇ ਟੇਢੇ ਕੱਟ ਵਾਲੀ ਆ ਇਹ ਹਨਾ।
ਹਾਂ ਹਾਂ, ਆਹ ਅੱਖ 'ਚ ਅੱਖਾਂ ਦੇਖ ਸਕਦੇ ਹੋ ਇਧਰੋਂ ਤੇ ਇਧਰੋਂ ਆਹ ਅੱਖ ਦੇਖ ਸਕਦੇ ਹੋ ਨਾ।
ਆ ਦੇਖੋ ਕੱਟ ਪੂਰਾ ਇਹਦੇ। ਹਾਂ, ਇਹਦੇ ਚ ਜਵਾਬ ਹੈਗਾ ਵੀਰੇ, ਹੈਗਾ, ਉਹ ਚੀਜ਼ ਦੀ ਗਾਰੰਟੀ ਹੋਊਗੀ।
ਹੈਗਾ ਹੈਗਾ ਜਿਹੜਾ ਕੋਏ ਕੋਏ ਗੁਲਾਬੀ ਆ ਗਿਆ ਨਾ।
ਹਾਂ, ਕੋਈ ਗੁਲਾਬੀ ਆ ਗਏ, ਸੂ ਤੇ ਵੀਰੇ ਇਹਦੇ ਨਿਸ਼ਾਨ ਆ, ਉਹ ਦਿਖਾ ਦੇ ਲੱਖੇ, ਸੂ ਤੇ ਵੀ ਨਿਸ਼ਾਨ ਆ, ਠੀਕ ਹੈ।
ਅੱਛਾ, ਸੂਹ ਤੇ ਵੀ ਨਿਸ਼ਾਨ ਆ ਗਿਆ ਨਾ। ਹਾਂ, ਤੇ ਇੱਥੋਂ ਥਾਣ ਦਿਖਾ ਦਈਏ ਆਪਣਾ ਚਾ।
ਹਾਂ, ਝੋਲੀ ਆ ਦੇਖ ਕਰਮ ਵਾਲੀ ਦੀ ਝੋਲੀ ਦੇਖ ਕਿੱਡੀ ਜ਼ਿਆਦਾ ਚੰਗੀ ਹੈ।
ਹਾਂ,
ਜਿਹੜੀ ਨਸਲ ਬਰੀਡ ਆ ਉਹ ਤਾਂ ਨਸਲ ਬਰੀਡ ਹੀ ਆ ਲੱਖੇ ਯਾਰ ਹਨਾ। ਤੇ ਇਹਦੇ ਥੱਲੇ ਵੀ ਕਈ ਭਰਾਵਾਂ ਦੇ ਹੁੰਦਾ, ਇਹਦੇ ਥੱਲੇ ਵੀ ਬਾਈ ਚਿੱਟਾ ਗਾ।
ਬਾਹਰ। ਅੱਛਾ, ਧੁੰਨੀ ਵੀ ਚਿੱਟੀ ਆ ਗਈ ਨਾ ਜੀ।
ਹਾਂਜੀ, ਧੁੰਨੀ ਵੀ ਚਿੱਟੀ ਆ, ਸਾਰੀਆਂ ਚੀਜ਼ਾਂ 101% ਇਹਦੀਆਂ ਸਹੀ ਆ ਹਨਾ, ਪੂਰੀਆਂ ਕਰਦੀ
ਪੂਰਿਆਂ ਕਰ ਦਈਏ ਜੀ। ਲੈ ਕਰੀ ਸਿੱਧੀ ਇਹਨੂੰ, ਫਿਰ ਦੁਬਾਰਾ ਦਿਖਾ ਦਈਏ ਸਿੱਧੀ ਕਰਕੇ ਤੇ ਇੱਥੇ ਲਾ ਕੇ ਦਿਖਾ ਦੇ।
ਲੈ ਪੁੱਤ
ਤੇ ਘਰ ਫਿਰ ਰੇਟ ਕੀ ਕਰਦਾ ਹੁਣ ਇਹਦਾ?
ਜੀ। ਇਹਦਾ ਰੇਟ ਵੀਰ ਜੀ ਬਸ ਲੈਣ ਦੇਣ ਵਾਲੀਆਂ ਹੀ ਗੱਲਾਂ ਹੋਣਗੀਆਂ, ਬਾਹਲਾ ਫਰਕ ਨਹੀਂ ਹੋਣਾ, ਮਾਨਤਾ ਨਹੀਂ ਹੋਣਾ, ਕੋਈ ਬਾਹਲਾ ਰੇਟ ਨਹੀਂ ਕਰਨਾ।
ਹਾਂ,
ਇਹਦਾ ਜਿਹੜਾ ਰੇਟ ਆ ਸਿਰਫ 20,000 ਰੁਪਈਆ, 20,000 ਰੁਪਈਆ।
20,000 ਰੁਪਈਆ
20,000 ਦੇ ਵਿੱਚੋਂ ਆਪਾਂ ਜਿਹੜਾ ਇਹਦਾ ਮਾਨਤਾਨ ਜ਼ਰੂਰ ਕਰਾਂਗੇ, ਉਹ ਮਾਨਤਾਨ ਕਰ ਦਿਆਂਗੇ।
ਛੋਟ ਛਾੜ ਕਰਦਾ ਹੈ ਵਧੀਆ। ਉਮਰ ਕਿੰਨੀ ਹੈਗੀ ਸਵਾ ਕੁ ਸਾਲ ਦੀ,
ਇਹ ਉਮਰ ਤਾਂ ਹਲੇ ਬਈ ਮੈਨੂੰ ਲੱਗਦਾ ਸਾਲ ਤੋਂ ਘੱਟ ਹੀ ਹੋਊ ਕਰਮਾਂ ਵਾਲੀ।
ਸਾਲ ਕੁ ਦੀ ਹੋਊਗੀ ਲਗਭਗ ਜੀ।
ਹਾਂ, ਤੇ ਬਾਕੀ ਸਿਰੇ ਭੁੱਖੀ ਧਿਆਈ ਜੀ ਬਾਹਲੀ ਐ, ਜਦੋਂ ਦੀ ਆਈ ਆ ਕੱਲ ਦੀ ਇਹ ਆਥਣ ਦੀ, ਤੇ ਪੱਠੇ ਨੇ ਮੈਨੂੰ ਲੱਗਦਾ ਵੀ ਚੱਕਿਆ ਨਹੀਂ ਮੂੰਹ।
ਕਿਸੇ ਨੇ ਉਹੀ ਗੱਲ, ਰੱਬ ਨੇ ਦੇ ਕਿਸੇ ਘਰੇ ਤੋਹਫਾ ਦਿੱਤਾ ਨੀਲੀ ਰਾਵੀ ਦਾ, ਪਰ ਕਿਸੇ ਭਰਾ ਤੋਂ ਸਾਂਭੀ ਗਈ ਨੀ ਗੀ।
ਬੈ ਸਾਂਭੀ ਗਈ ਨਹੀਂ। ਤੂੰ ਐ ਦੇਖ ਲੱਖੇ, ਮੂੰਹ ਮਾ ਦੇਖਦਾ ਕਿੱਡਾ ਜ਼ਿਆਦੇ ਸੋਹਣਾ ਦੇਖ ਹੈ, ਸਿੰਗੀ ਸੁੰਗੀ ਬਹੁਤ ਜ਼ਿਆਦੇ ਨੇੜੇ ਮੋੜ ਦੀ ਤੁਰੀ।
ਹਾਂ, ਨਹੀਂ ਚੰਗਾ ਯਾਰ ਨਾ। ਦੋ ਤਿੰਨ ਗੱਟੇ ਖਾ ਕੇ ਇਹ ਡੇਅਰੀ ਪ੍ਰੋਟੀਨ ਦੇ ਇਹਨੇ ਰੰਗ ਬਦਲ ਜਾਣਾ ਕਰਮ ਵਾਲੀ ਨੇ।
ਮੈਂ ਕਿਹਾ ਫੇਰ ਤਾਂ ਕਰਮ ਵਾਲੀ ਹੋਰ ਹੀ ਕੁਛ ਬਣ ਜੂ।
ਹਾਂ, ਬਸ ਥੋੜੀ ਲਿੱਸੀ ਲਿੱਸੀ ਹੈ ਤੇ ਕੱਦ ਕਾਠ ਉਮਰ ਦੇ ਹਿਸਾਬ ਨਾਲ ਸਹੀ ਹੈ, ਸਾਲ ਖਰੀ ਦੀ ਕੱਟੀ ਹੁੰਦੀ ਹੈਗੀ, ਚੰਗੀ ਆ ਨਾ।
ਬਸ ਸਹੀ ਆ ਜੀ ਜੀ ਜੀ
20,000 ਬਿਲਕੁਲ ਜੈਨੂਅਨ ਜਿਹਾ ਮੁੱਲ ਕਰਿਆ ਬਾਈ ਨੇ।
ਜੀ।
ਤੇ ਬਾਕੀ ਪੰਜ ਕੱਟੀਆਂ ਇਧਰ ਨਿਗਾਹ ਮਾਰ ਸਕਦੇ ਹੋ। ਬਾਈ ਦਾ ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ 98552 ਤੇ 87584 ਬਾਈ ਦਾ ਮੋਬਾਈਲ ਨੰਬਰ ਆ ਗਿਆ। ਸੋ ਜਿਹੜੀ ਕੱਟੀ ਤੁਹਾਨੂੰ ਪਸੰਦ ਆਊਗੀ, ਬੇਸ਼ੱਕ ਉਹ ਕਿੱਥੇ ਆ ਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।